ਪਰ ਜੋ ਉਜਾੜੂ ਪੁੱਤਰ ਦਾ ਭਰਾ ਸੀਗਾ, ਉਸਨੇ, ਸੌਰੀ, ਜੋ ਉਹਦਾ ਬਾਪ ਸੀਗਾ, ਉਹਨੇ ਕਿਹੜੀਆਂ ਗੱਲਾਂ ਕੀਤੀਆਂ? ਹੇਤ ਦੀਆਂ ਗੱਲਾਂ। ਸੋ ਅਸੀਂ ਦੇਖਦੇ ਹਾਂ ਕਿ ਕਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਹਿੱਤ ਦੀਆਂ ਗੱਲਾਂ ਕਰਦਾ ਹੈ, ਕਿਸ ਪ੍ਰਕਾਰ ਜਿਸ ਸਮੇਂ ਦੇਖੋ, ਅਸੀਂ ਦੇਖਦੇ ਹਾਂ ਬਾਈਬਲ ਦੇ ਵਿੱਚ ਲੂਕਾ 19 ਅਧਿਆਇ 'ਚ ਜਦੋਂ ਯੀਸ਼ੂ ਮਸੀਹ ਜੱਕੀ ਦੇ ਘਰ ਵਿੱਚ ਗਿਆ, ਜਦੋਂ ਯੀਸ਼ੂ ਮਸੀਹ ਦੇ ਬਾਰੇ ਜੱਕੀ ਨੇ ਸੁਣਿਆ ਤਾਂ ਜੱਕੀ ਕੀ ਹੋ ਗਿਆ? ਬੜੀ ਤਾਂਘ ਨਾਲ ਕਿੱਥੇ ਚੜ੍ਹ ਗਿਆ? ਰੁੱਖ ਦੇ ਉੱਤੇ ਚੜ੍ਹ ਗਿਆ। ਸੋ ਰੁੱਖ ਦੇ ਉੱਤੇ ਚੜ੍ਹ ਗਿਆ, ਉਹਦੇ ਅੰਦਰ ਦੀ ਸਿਰਫ ਇੱਕ ਹੀ ਖੁਸ਼ੀ ਸੀ ਕਿ ਮੈਂ ਯੀਸ਼ੂ ਮਸੀਹ ਨੂੰ ਦੇਖ ਲਾਂ, ਬਸ ਇਹੋ ਹੀ ਉਹਦੇ ਮਨ ਦੀ ਕੀ ਸੀ, ਇੱਕ ਖੁਸ਼ੀ ਸੀ। ਉਹ ਇੱਕ ਝਲਕ ਪਾਉਣ ਲਈ ਤਰਸ ਰਿਹਾ ਸੀਗਾ, ਠੀਕ ਹੈ ਨਾ? ਤੁਸੀਂ ਸੋਚੋ, ਯੀਸ਼ੂ ਮਸੀਹ ਨੇ ਉਹਨੂੰ ਕੀ ਬੋਲਿਆ ਕਿ ਜੱਕੀ, ਥੱਲੇ ਆ ਜਾ, ਅੱਜ ਮੈਂ ਤੇਰੇ ਘਰ ਜਾਣਾ ਮੈਂ। ਔਰ ਸੋਚ ਕੇ ਦੇਖੋ, ਜੱਕੀ ਦੇ ਅੰਦਰ ਦੇ ਮਾਹੌਲ, ਹਾਲਾਤ, ਖੁਸ਼ੀ ਕਿਸ ਪ੍ਰਕਾਰ ਦੇ ਕਿ ਜਿਸ ਇਨਸਾਨ ਦੇ ਉੱਤੇ ਲੱਖਾਂ ਹਜ਼ਾਰਾਂ ਲੋਕ ਡਿੱਗਣ ਡੇ ਆ, ਜਿਹਨੂੰ ਦੁਨੀਆ ਲੱਭ ਰਹੀ ਆ, ਉਹ ਮੈਨੂੰ ਕੀ ਬੋਲ ਰਿਹਾ ਕਿ ਅੱਜ ਮੈਂ ਤੇਰੇ ਘਰ। ਸੋ ਜਦੋਂ ਜੱਕੀ ਦੇ ਘਰ ਯੀਸ਼ੂ ਮਸੀਹ ਗਏ, ਉਸ ਸਮੇਂ ਸੰਸਾਰ ਦੇ ਮੂੰਹੋਂ ਕਿੱਦਾਂ ਦੀਆਂ ਗੱਲਾਂ ਨਿਕਲਣਗੀਆਂ? ਕਿਹਦੇ ਘਰ ਚਲਾ ਗਿਆ? ਇੱਕ ਪਾਪੀ ਦੇ ਘਰ ਚਲਾ ਗਿਆ। ਔਰ ਕਹਿੰਦੇ ਕਿ ਇੱਕ ਤੇ ਇਨਸਾਨ ਜਿਹੜਾ ਵਾ ਸੁਧਰਨਾ ਚਾਹੁੰਦਾ, ਪਰ ਦੁਨੀਆ ਕੀ ਨਹੀਂ ਕਰਨ ਦਿੰਦੀ, ਕਈ ਵਾਰੀ ਸੁਧਰਨ ਨਹੀਂ ਦਿੰਦੀ। ਜੇ ਇੱਕ ਬੰਦਾ, ਇੱਕ ਵਾਰੀ ਇੱਕ ਵਿਸ਼ਵਾਸੀ ਸੀਗਾ ਤੇ ਉਹ ਚਲੋ ਨਸ਼ਾ ਕਰਦਾ ਸੀਗਾ, ਤੇ ਆਹੀ ਸੀਗਾ, ਚੈਂਚਲ ਹੀ ਸੀਗਾ ਮੇਰੇ ਖਿਆਲ ਨਾਲ। ਚੈਂਚਲ ਨੇ ਤੌਬਾ ਕਰ ਲਈ। ਇਹਨੂੰ ਮੈਂ ਵਚਨ ਦੱਸ ਰਿਹਾ ਸੀ, ਇੱਥੇ ਦੁਕਾਨ ਸੀ ਇੱਥੇ। ਇਹਨੂੰ ਦੇਖ ਕੇ ਤੇ ਇੱਕ ਭਾਈ ਪਤਾ ਕੀ ਕਹਿੰਦਾ? ਕਹਿੰਦਾ, 900 ਚੂਹੇ ਖਾ ਕੇ ਹੁਣ ਬਿੱਲੀ ਕਿੱਥੇ ਚੱਲੀ? ਇਹਨੂੰ ਕਹਿੰਦਾ ਚੈਂਚਲ ਨੂੰ। ਮੈਂ ਕਿਹਾ, ਤੂੰ ਕਿੰਨੇ ਚੂਹੇ ਖਾ ਕੇ ਮੁੜਦਾ ਹੈ? ਉਹ ਤਾਂ 900 ਚੂਹਾ ਖਾ ਕੇ ਫੇਰ ਕਿੱਧਰ ਆ ਗਿਆ? 900 ਚੂਹਾ ਨਹੀਂ, ਕੈਪਸੂਲ, ਠੀਕ ਨਹੀਂ? ਉਹ ਤਾਂ 900 ਚੂਹਾ ਖਾ ਕੇ ਕਿੱਧਰ ਆ ਗਿਆ? ਤੂੰ ਕਿੰਨੇ ਚੂਹੇ ਖਾ ਕੇ ਮੁੜਦਾ? ਠੀਕ ਹੈ? ਤੇਰੀ ਤੇ 900 ਖਾ ਕੇ ਵੀ ਕੀ ਨਹੀਂ ਲੱਗਣੀ, ਬ੍ਰੇਕ ਨਹੀਂ ਲੱਗਦੀ। ਸੋ ਕਹਿਣ ਦਾ ਭਾਵ ਕਿ ਕਈ ਵਾਰੀ ਇੱਕ ਇਨਸਾਨ ਸੁਧਰਨ ਤੋਂ ਪੈਂਦਾ, ਪਰ ਦੁਨੀਆ ਕੀ ਕਰਦੀ ਹੈ? ਇਹੋ ਜਿਹੇ ਉਹਨੂੰ ਤੰਜ ਕੱਸਦੀ ਨੇ, ਉਹ ਕਹਿੰਦਾ, ਚੱਲ ਫਿਰ ਤੈਨੂੰ ਹੁਣ ਵਿਗੜ ਕੇ ਦਿਖਾਊਂਗਾ, ਹੁਣ ਤੈਨੂੰ ਕੀ ਕਰਕੇ ਦਿਖਾਊਂਗਾ? ਅੱਛੀ ਤਰ੍ਹਾਂ ਵਿਗੜ ਕੇ ਦਿਖਾਊਂਗਾ, ਗੁੱਸੇ 'ਚ ਆ ਜਾਂਦਾ। ਸੋ ਜੱਕੀ ਦੇ ਅੰਦਰ ਹੋ ਸਕਦਾ ਇੱਕ ਮਨ ਹੋਵੇ, ਕੋਈ ਪਾਪ ਦੇ ਕਾਰਨ ਕਿੰਨਾ ਉਹ ਆਪਣੇ ਆਪ 'ਚ ਹਰਾਸ ਹੋਇਆ, ਪਰ ਦੁਨੀਆ ਕੀ ਬੋਲ ਰਹੀ ਹੈ? ਇਹੋ ਜਿਹੇ ਤੰਜ ਜਦੋਂ ਕੋਈ ਕੱਸਦਾ ਹੈ ਨਾ, ਤਾਂ ਉਹ ਬੜੇ ਹਰਾਸ ਕਰਦੇ ਆ। ਪਰ ਦੁਨੀਆ ਉਹਨੂੰ ਕਿਹੜੀਆਂ ਗੱਲਾਂ ਕਰ ਰਹੀ ਹੈ? ਸੋਚ ਕੇ ਦੇਖੋ, ਉਹਨੂੰ ਪਿੰਚ ਕਰਨ ਵਾਲੀਆਂ। ਤੇ ਇਹਦੇ ਪਾਪੀ ਦੇ ਕੀ ਆ, ਘਰ ਗਿਆ ਹੈ। ਉਸ ਸਮੇਂ ਪ੍ਰਭੂ ਯੀਸ਼ੂ ਮਸੀਹ ਨੇ ਕੀ ਬੋਲਿਆ?
ਅੱਜ ਇਸ ਘਰ 'ਚ ਮੁਕਤੀ ਹੈ। ਯੀਸ਼ੂ ਮਸੀਹ ਦੇ ਸ਼ਬਦ ਕਿਹਦੇ ਵਾਸਤੇ? ਜੱਕੀ ਵਾਸਤੇ, ਉਸਦੇ ਪਰਿਵਾਰ ਵਾਸਤੇ। ਇਹ ਜੱਕੀ ਕਹਿਣ ਦਾ ਭਾਵ ਕੀ ਪ੍ਰਭੂ ਦਾ? ਕਿ ਤੂੰ ਦੁਨੀਆ ਦੀਆਂ ਗੱਲਾਂ ਤੇ ਕੀ ਨਾ ਦੇ ਧਿਆਨ, ਠੀਕ ਆ, ਤੂੰ ਉਹਨਾਂ ਵਾਸਤੇ ਤੂੰ ਬੜਾ ਤਗੜਾ ਪਾਪੀ ਹੈ, ਔਰ ਕਿਤੇ ਨਾ ਕਿਤੇ ਗੱਲ ਸੱਚ ਵੀ ਹੈ ਉਹਨਾਂ ਦੀ। ਕਿਉਂ? ਕਿਉਂਕਿ ਇਹ ਜਿੰਨੇ ਤੇਰੇ ਸਤਾਏ ਹੋਏ, ਇਹ ਦੁਨੀਆ ਜਿਹੜੀ ਬਾਹਰ ਖੜੀ ਉਹ ਤੇਰੀ ਕੀ ਆ? ਸਤਾਈ ਹੋਈ ਹੈ। ਪਰ ਉਹਦੇ ਬਾਵਜੂਦ ਵੀ ਮੇਰੀ ਨਜ਼ਰ 'ਚ ਤੂੰ ਅੱਜ ਤੋਂ ਕੀ ਆ? ਪਾਪੀ ਨਹੀਂ, ਬਲਕਿ ਅੱਜ ਤੋਂ ਤੂੰ ਵੀ ਅਬਰਾਹਮ ਦਾ ਕੀ ਆ? ਪੁੱਤਰ। ਸੋ ਇੱਕ ਵਿਅਕਤੀ ਨੂੰ ਸੋਚੋ ਕਿੰਨਾ ਸਕੂਨ ਦੇਣ ਵਾਲੀ ਗੱਲ ਆ। ਜੱਕੀ ਜੋ ਆ ਉਸ ਸਮੇਂ ਕਿਹੜੀਆਂ ਗੱਲਾਂ ਕੀਤੀਆਂ ਪ੍ਰਭੂ ਨੇ ਉਹਦੇ ਨਾਲ? ਹਿੱਤ ਦੀਆਂ ਗੱਲਾਂ। ਕਿਹੜੀਆਂ ਗੱਲਾਂ ਕੀਤੀਆਂ? ਹਿੱਤ ਦੀਆਂ ਗੱਲਾਂ। ਔਰ ਸਭ ਤੋਂ ਵੱਡੀ ਹਿੱਤ ਦੀ ਗੱਲ ਇਹੀ ਆ ਪ੍ਰਭੂ ਦੀ, ਜਦੋਂ ਵਚਨ ਦੇ ਦੁਆਰਾ ਪ੍ਰਭੂ ਸਾਨੂੰ ਕੀ ਕਰਦਾ ਹੈ, ਇਸ ਗੱਲ ਦੀ ਤਸੱਲੀ ਦਿੰਦਾ ਕਿ ਤੂੰ ਵੀ ਹੁਣ ਅਬਰਾਹਮ ਦਾ ਕੀ ਆ? ਪੁੱਤਰ ਆ, ਤੂੰ ਵੀ ਇੱਕ ਸਵਰਗ ਦੀ ਪਰਜਾ ਆ, ਤੂੰ ਵੀ ਕੀ ਆ? ਤੂੰ ਵੀ ਪਰਮੇਸ਼ਰ ਦੀ ਸੰਤਾਨ ਆ। ਇਸ ਤੋਂ ਵੱਡੀ ਹਿੱਤ ਦੀ ਦੂਸਰੀ ਕੋਈ ਗੱਲ ਨਹੀਂ ਹੋ ਸਕਦੀ। ਇਸ ਤੋਂ ਵੱਡੀ ਦੂਸਰੀ ਕੋਈ ਗੱਲ ਨਹੀਂ। ਤੁਸੀਂ ਸੋਚ ਕੇ ਦੇਖੋ, ਜਿਸ ਸਮੇਂ ਯੀਸ਼ੂ ਮਸੀਹ ਦੇ ਨਾਲ ਸਲੀਬ ਤੇ ਇੱਕ ਸੱਜੇ ਪਾਸੇ ਔਰ ਦੂਸਰਾ ਖੱਬੇ ਪਾਸੇ, ਕੌਣ ਲਟਕਿਆ? ਡਾਕੂ। ਕੌਣ ਲਟਕਿਆ? ਡਾਕੂ ਲਟਕੇ ਨਾ। ਸੋਚੋ ਜਦੋਂ ਡਾਕੂ ਸਲੀਬ ਚੁੱਕ ਕੇ ਜਾਂਦਾ ਹੋਊਗਾ ਤਾਂ ਕਿੰਨੇ ਕੀ ਕਰਦੇ ਹੋਣਗੇ? ਜਿਨ੍ਹਾਂ ਨੂੰ ਡਾਕੇ ਡੁਕੇ ਮਾਰੇ ਹੋਣਗੇ, ਉਹ ਛੱਡਦੇ ਅਗਲੇ ਇਹੋ ਜਿਹੇ ਟਾਈਮ? ਠੀਕ। ਔਰ ਉਹ ਕੀ ਬੋਲ ਰਿਹਾ? ਕਹਿੰਦਾ, ਪ੍ਰਭੂ ਜਦੋਂ ਤੂੰ ਆਪਣੇ ਰਾਜ ਵਿੱਚ ਆਏਗਾ ਤਾਂ ਸਿਰਫ ਮਾੜਾ ਜਿਹਾ ਕੀ ਕਰ ਲਈਂ? ਚੇਤੇ ਕਰ ਲਈਂ। ਕੀ ਕਰ ਲਈਂ ਮਾੜਾ ਜਿਹਾ? ਉਹਦੇ ਵਾਸਤੇ ਵੇਖੋ ਇਹੋ ਹੀ ਕਿੱਡੀ ਵੱਡੀ ਗੱਲ ਹੈ ਕਿ ਥੋੜਾ ਜਿਹਾ ਕੀ ਕਰ ਲਈਂ, ਮੈਨੂੰ ਯਾਦ ਕਰੀਂ ਕਿ ਇੱਕ ਡਾਕੂ ਸੀ ਮੇਰੇ ਨਾਲ ਲਟਕਿਆ। ਪ੍ਰਭੂ ਕਹਿੰਦਾ ਚੇਤੇ ਤਾਂ ਕੀ ਕਰਨਾ, ਤੂੰ ਵੀ ਚੱਲ ਨਾਲ ਹੀ। ਸੋਚੋ, ਯੀਸ਼ੂ ਮਸੀਹ ਕਹਿੰਦਾ ਤੂੰ ਅੱਜ ਹੀ ਮੇਰੇ ਨਾਲ ਕਿੱਥੇ ਹੋਏਗਾ? ਫਿਰਦੌਸ ਦੇ ਵਿੱਚ ਹੋਏਗਾ। ਅੱਜ ਹੀ ਉਸ ਆਰਾਮ ਦੇ ਵਿੱਚ ਹੋਏਗਾ। ਜਿੱਥੇ ਮੈਂ ਜਾ ਰਿਹਾ ਨਾ, ਤੂੰ ਵੀ ਹੁਣ ਉੱਥੇ ਕੀ ਕਰੇਗਾ? ਜਾਏਗਾ। ਸੋਚੋ ਇਸ ਤੋਂ ਵੱਡੀ ਹਿੱਤ ਦੀ ਗੱਲ ਹੋਰ ਕੀ ਹੋ ਸਕਦੀ ਹੈ? ਹਾਂਜੀ, ਸੋਚ ਕੇ ਦੇਖੋ, ਇਸ ਤੋਂ ਵੱਡੀ ਹਿੱਤ ਦੀ ਗੱਲ ਕੀ? ਇਸ ਕਰਕੇ ਅੱਜ ਅਸੀਂ ਚਾਹੁੰਦੇ ਹਾਂ ਕਿ ਪ੍ਰਭੂ ਬਸ ਮੈਨੂੰ ਇਹ ਬੋਲ ਦੇ ਕਿ ਤੇਰੇ ਇਸ ਜੀਵਨ ਦੇ ਦੁੱਖ ਸੰਕਟ ਸਭ ਖਤਮ। ਕਈ ਵਾਰੀ ਕੀ ਹੁੰਦਾ, ਅਸੀਂ ਕੀ ਚਾਹੁੰਦੇ ਹਾਂ ਕਿ ਬਸ ਇਸ ਸੰਸਾਰ ਤੇ ਕੀ ਹੋ ਜਾਏ, ਠੀਕ ਹੈ। ਪਰ ਸਭ ਤੋਂ ਵੱਡੀ ਚੀਜ਼ ਕੀ ਆ ਸਾਡੇ ਲਈ? ਸਭ ਤੋਂ ਵੱਡੀ ਹਿੱਤ ਦੀ ਗੱਲ ਕੀ ਆ ਕਿ ਯੀਸ਼ੂ ਮਸੀਹ ਨੇ ਸਾਨੂੰ ਜੋ ਇਸ ਗੱਲ ਦੀ ਤਸੱਲੀ ਦਿੱਤੀ ਹੈ ਕਿ ਜਿੱਥੇ ਮੈਂ ਆ ਉੱਥੇ ਹੀ ਤੁਸੀਂ ਹੋਵੋਗੇ। ਦੇਖੋ ਇੱਕ ਵਚਨ ਆ ਵਿਵਸਥਾ, ਗਿਣਤੀ ਦੀ ਕਿਤਾਬ, ਉਸ ਦਾ 23 ਅਧਿਆਇ, ਗਿਣਤੀ 23 ਅਧਿਆਇ।
ਉਸ ਦਾ 10 ਵਚਨ ਪੜ੍ਹਿਓ, ਗਿਣਤੀ 23 ਦਾ 10 ਵਚਨ।
ਯਾਕੂਬ ਦੀ ਧੁੜ ਦੇ ਕਿਣਕਿਆਂ ਨੂੰ ਕਿਨ ਗਿਣਿਆ, ਜਾਂ ਕਿਨ ਇਸਰਾਏਲ ਦੀ ਚੌਥਾਈ ਦੀ ਗਿਣਤੀ ਕੀਤੀ? ਮੇਰੀ ਜਾਨ ਧਰਮੀਆਂ ਦੀ ਮੌਤ ਮਰੇ ਅਤੇ ਮੇਰਾ ਅੰਤ ਉਸ ਵਰਗਾ ਹੋਵੇ।
ਦੇਖੋ, ਇਸ ਜਗ੍ਹਾ ਤੇ ਲਿਖਿਆ, ਮੇਰੀ ਜਾਨ ਧਰਮੀਆਂ ਦੀ ਮੌਤ ਮਰੇ। ਕੌਣ ਬੋਲ ਰਿਹਾ? ਬਿਲਿਆਮ ਬੋਲ ਰਿਹਾ। ਕਿਹਨੂੰ ਦੇਖ? ਇਸਰਾਇਲ। ਇਹ ਬਹੁਤ ਹੀ ਜ਼ਬਰਦਸਤ ਵਚਨ ਹੈ। ਭਾਵੇਂ ਇਹਨੂੰ ਤੁਸੀਂ ਆਪਣੇ ਕਿਸੇ ਖਾਸ ਡਾਇਰੀ ਤੇ ਨੋਟ ਕਰ ਲਓ, ਭਾਵੇਂ ਬਾਈਬਲ ਦੇ ਕਿਤੇ ਹਿੱਸੇ 'ਚ ਨੋਟ ਕਰ ਲਓ, ਬਹੁਤ ਹੀ ਜਿਹਨੂੰ ਕਹਿੰਦੇ ਨਾ ਕਿ ਖਾਸ ਵਚਨ ਹੈ। ਕੀ ਲਿਖਿਆ? ਮੇਰੀ ਜਾਨ ਕਿਹਦੀ ਮੌਤ ਮਰੇ? ਧਰਮੀਆਂ ਦੀ ਮੌਤ, ਤੇ ਮੇਰਾ ਅੰਤ ਉਸ ਵਰਗਾ ਹੋਵੇ। ਦੇਖੋ ਡਾਕੂ, ਇੱਕ ਮਿੰਟ ਇੱਧਰ ਧਿਆਨ ਕਰੋ, ਸਲੀਬ ਤੇ ਲਟਕਿਆ ਡਾਕੂ, ਅਗਰ ਸੋਚ ਕੇ ਦੇਖੋ, ਅਗਰ ਵੈਸੇ ਹੀ ਇੱਧਰ ਉੱਧਰ ਕਿਤੇ ਉਹਨੂੰ ਮਾਰਦੇ ਟੰਗ ਕੇ, ਤਾਂ ਕਿਹੜੀ ਮੌਤ ਮਰਨਾ ਸੀ ਉਹਨੇ? ਡਾਕੂ ਦੀ ਮੌਤ ਮਰਨਾ ਸੀ ਉਹਨੇ। ਚੰਦ ਘੰਟੇ ਪ੍ਰਭੂ ਨਾਲ ਬਿਤਾਏ, ਕਿਹੜੀ ਮੌਤ ਮਰਿਆ? ਧਰਮੀ ਦੀ। ਸੋਚੋ, ਮੈਂ ਸੋਚ ਰਿਹਾ ਸੀ ਕਿ ਯਹੂਦਾ ਇਸਕਰਿਯੋਤੀ ਨੇ ਕਿੰਨਾ ਸਮਾਂ ਯੀਸ਼ੂ ਮਸੀਹ ਦੇ ਨਾਲ ਗੁਜ਼ਾਰਿਆ। ਹਾਂਜੀ, ਉਹ ਬੋਲੋ ਸਾਰੇ। ਹਾਂਜੀ, ਕਿੰਨਾ ਸਮਾਂ ਗੁਜ਼ਾਰਿਆ? 3.5 ਸਾਲ, 42 ਮਹੀਨੇ। ਕਿੰਨੇ ਉਹਦੇ ਵਿੱਚ ਹਫ਼ਤੇ ਹੋ ਜਾਂਦੇ ਤੇ ਕਿੰਨੇ ਦਿਨ, ਕਿੰਨੇ ਘੰਟੇ। ਪਰ ਯਹੂਦਾ ਕਿੱਥੇ? ਨਰਕ ਦੀ ਅੱਗ 'ਚ, ਇੱਕ ਦੁਸ਼ਟ ਦੀ ਮੌਤ ਮਰਿਆ। ਔਰ ਇਸ ਡਾਕੂ ਨੇ ਕਿੰਨਾ ਸਮਾਂ ਗੁਜ਼ਾਰਿਆ ਪ੍ਰਭੂ ਯੀਸ਼ੂ ਮਸੀਹ ਦੇ ਨਾਲ? ਚੰਦ ਘੰਟੇ, ਚੰਦ ਘੰਟੇ ਯੀਸ਼ੂ ਮਸੀਹ ਨਾਲ ਗੁਜ਼ਾਰੇ, ਆਪਣੀ ਸਲੀਬ ਤੇ ਲਟਕੇ ਨੇ, ਤੇ ਕਿਹੜੀ ਮੌਤ ਮਰਿਆ? ਧਰਮੀ ਦੀ ਮੌਤ। ਤੁਸੀਂ ਸੋਚ ਕੇ ਦੇਖੋ, ਤੁਸੀਂ ਕਿੰਨੇ ਸਾਲ ਗੁਜ਼ਾਰੇ ਪ੍ਰਭੂ ਦੇ ਨਾਲ। ਜਿੰਨੇ ਜੀਵਨ 'ਚ ਪ੍ਰਭੂ ਨੂੰ ਪਾ ਕੇ ਅਨੰਤ ਜੀਵਨ 'ਚ ਜਾਣਾ ਸੀ ਨਾ, ਉਹ ਚੰਦ ਘੰਟਿਆਂ 'ਚ ਹੀ ਪਾ ਲੈਂਦਾ ਹੈ। ਜਿਨ੍ਹਾਂ ਨੇ ਪ੍ਰਭੂ ਨੂੰ ਪਾਉਣਾ ਹੈ, ਉਹਦੇ ਲਈ ਚੰਦ ਘੰਟੇ ਕੀ ਆ? ਕਾਫੀ ਆ। ਚੰਦ ਘੰਟਿਆਂ 'ਚ ਹੀ ਪ੍ਰਭੂ ਨੂੰ ਪਾ ਲਿਆ ਆਪਣੇ ਜੀਵਨ 'ਚ, ਔਰ ਕਿੱਥੇ ਬੈਠਾ ਅੱਜ? ਔਰ ਜਿਨ੍ਹਾਂ ਨੇ ਨਹੀਂ ਪਾਉਣਾ, ਉਹਨਾਂ ਦੀ ਸਾਰੀ ਜ਼ਿੰਦਗੀ ਗੁਜ਼ਰ ਜਾਂਦੀ ਚਰਚ ਦੇ ਵਿੱਚ। ਤੁਸੀਂ ਦੇਖ ਲਓ, ਏਲੀ ਜਾਜਕ ਦੇ ਪੁੱਤਰ ਜੰਮੇ ਹੈਕਲ 'ਚ, ਪਲੇ ਹੈਕਲ 'ਚ, ਸਾਰੀ ਜ਼ਿੰਦਗੀ ਕਿੱਥੇ ਗੁਜ਼ਰ ਗਈ? ਹੈਕਲ 'ਚ ਗੁਜ਼ਰ ਗਈ। ਪਰ ਸਾਰੀ ਜ਼ਿੰਦਗੀ ਵਿਭਚਾਰ, ਨੰਗਾ ਨਾਚ ਨੱਚਦੇ ਰਹੇ ਹੈਕਲ 'ਚ। ਜੋ ਸੇਵਾਦਾਰਨੀਆਂ ਦੇ ਨਾਲ ਕੀ ਕਰਦੇ ਸੀ? ਵਿਭਚਾਰ। ਸਾਰੀ ਉਮਰ ਕਿੱਥੇ ਗੁਜ਼ਰ ਗਈ? ਸੋਚੋ, ਹੈਕਲ 'ਚ। ਯਹੂਦਾ ਦੀ ਕਿੰਨੀ ਜ਼ਿੰਦਗੀ ਯੀਸ਼ੂ ਮਸੀਹ ਦੇ ਨਾਲ ਗੁਜ਼ਰ ਗਈ, ਪਰ ਕਿੱਥੇ? ਅੱਗ 'ਚ। ਡਾਕੂ ਚੰਦ ਘੰਟੇ ਕਿਹਦੇ ਨਾਲ ਗੁਜ਼ਾਰੇ?
ਸੋ ਹਿੱਤ ਦੀ ਗੱਲ ਜੋ ਆ, ਜਿਹਦੇ ਨਾਲ ਦੇਖੋ ਇੱਕ ਚੰਗਾ ਇਨਸਾਨ, ਇਸ ਚੀਜ਼ ਨੂੰ ਸਮਝਿਓ, ਅਗਰ ਤੁਹਾਡੀ ਜ਼ਿੰਦਗੀ 'ਚ ਇੱਕ ਚੰਗਾ ਇਨਸਾਨ ਹੈ ਨਾ, ਜਿਹੜਾ ਤੁਹਾਨੂੰ ਕੀ ਦਿੰਦਾ ਹੈ, ਤਾਂ ਉਹੀ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਬੜਾ ਤਗੜਾ ਕੀ ਹੋ ਜਾਂਦਾ, ਸਹਾਰਾ ਹੋ ਜਾਂਦਾ। ਤੇ ਅਸੀਂ ਕੀ ਹੋ ਜਾਂਦੇ ਹਾਂ? ਜ਼ਿੰਦਗੀ ਕੀ ਹੋ ਜਾਂਦੀ ਹੈ ਸਾਡੀ? ਥੋੜ੍ਹੀ ਜਿਹੀ ਆਸਾਨ ਹੋ ਜਾਂਦੀ ਹੈ। ਅਗਰ ਇੱਕ ਚੰਗਾ ਇਨਸਾਨ ਅਗਰ ਤੁਹਾਡੀ ਜ਼ਿੰਦਗੀ 'ਚ ਹੈ, ਜਿਹੜਾ ਤੁਹਾਡੇ ਨਾਲ ਕਿਹੜੀਆਂ ਗੱਲਾਂ ਕਰਦਾ ਹੈ? ਹਿੱਤ ਦੀਆਂ ਗੱਲਾਂ। ਅਗਰ ਚੰਗਾ ਇਨਸਾਨ, ਤੁਸੀਂ ਸੋਚ ਕੇ ਦੇਖੋ, ਜਿਹਦੀ ਜ਼ਿੰਦਗੀ 'ਚੋਂ ਸਰਵ ਸ਼ਕਤੀਮਾਨ ਪਰਮੇਸ਼ਵਰ ਆ, ਕਿਹੜੀਆਂ ਗੱਲਾਂ ਕਰਨ ਵਾਸਤੇ? ਹਿੱਤ ਦੀਆਂ ਗੱਲਾਂ ਕਰਨ ਵਾਲਾ ਖੁਦਾ ਜਿਹਦੇ ਜੀਵਨ 'ਚ ਆ, ਸੋਚ ਕੇ ਦੇਖੋ, ਉਹਦੀ ਜ਼ਿੰਦਗੀ ਤੋਂ ਉੱਤਮ ਕੀ ਹੋ ਸਕਦਾ ਹੈ? ਉਸ ਤੋਂ ਹਸੀਨ ਜ਼ਿੰਦਗੀ ਸਾਡੇ ਲਈ ਕੀ ਹੋ ਸਕਦੀ, ਅਗਰ ਤੁਹਾਡੇ ਨਾਲ ਹਿੱਤ ਦੀਆਂ ਗੱਲਾਂ ਕਰਨ ਵਾਲਾ ਕੋਈ ਮਨੁੱਖ ਨਹੀਂ ਹੈ, ਬਲਕਿ ਕੌਣ ਆ? ਇਸ ਸ੍ਰਿਸ਼ਟੀ ਨੂੰ ਰਚਣ ਵਾਲਾ ਉਹ ਜਿਉਂਦਾ ਪਰਮੇਸ਼ਰ ਅਗਰ ਸਾਡੇ ਜੀਵਨ 'ਚ ਹੈ। ਅੱਜ ਵਿਸ਼ਵਾਸੀ ਲੋਕ ਵੀ ਉਸ ਤਰ੍ਹਾਂ ਹੀ ਆਪਣੇ ਰੋਣੇ ਸੰਸਾਰ ਦੇ ਅੱਗੇ ਰੋਂਦੇ ਰਹਿੰਦੇ ਆ, ਜਿਸ ਤਰ੍ਹਾਂ ਸੰਸਾਰ ਦੇ ਲੋਕ ਕੀ ਕਰਦੇ ਆ, ਜਿਸ ਤਰ੍ਹਾਂ ਸੰਸਾਰਿਕ ਲੋਕ, ਸਰੀਰਕ ਵਿਅਕਤੀ ਜਿਹੜੇ ਖੁਦਾ ਨੂੰ ਜਾਣਦੇ ਨਹੀਂ ਕੌਣ ਆ, ਉਹਨਾਂ ਵਾਸਤੇ ਉਹਨਾਂ ਦਾ ਪੱਥਰ ਹੀ ਖੁਦਾ ਹੈ, ਉਹਨਾਂ ਦੀ ਉਹ ਕਬਰ ਜਿਹੜੀ ਉਹੀ ਖੁਦਾ ਹੈ, ਇੱਕ ਸੱਪ ਹੀ ਖੁਦਾ ਹੈ, ਇੱਕ ਗਾਂ ਹੀ ਖੁਦਾ ਹੈ। ਉਹ ਕੀ ਕਰਦੇ ਲੋਕ? ਕੀ ਕਰਦੇ ਆ? ਆਪਣੇ ਛੋਟੇ ਮੋਟੇ ਰੋਣੇ ਕਿਹਦੇ ਅੱਗੇ ਰੋਂਦੇ ਰਹਿੰਦੇ ਆ? ਜਿਹੜਾ ਟੱਕਰ ਗਿਆ ਉਹਦੇ ਲਈ ਕੀ ਕਰ ਜਾਂਦੇ ਆ? ਕੀ ਕਰਨ ਲੱਗ ਜਾਂਦੇ ਆ? ਜੋ ਆਪਣਾ ਰੋਣਾ ਸਾਰਾ ਕੀ ਕਰ ਦਿੰਦੇ ਆ? ਇੱਕ ਚੀਜ਼ ਯਾਦ ਰੱਖਿਓ, ਕਈ ਲੋਕ ਤੁਹਾਡਾ ਦੁੱਖ ਸੁਣਨਗੇ ਇਸ ਤਰ੍ਹਾਂ ਜਿਸ ਤਰ੍ਹਾਂ ਉਸ ਤੋਂ ਵੱਡਾ ਹਮਦਰਦ ਕੋਈ ਦੂਸਰਾ ਨਹੀਂ। ਇਹ ਯਾਦ ਰੱਖਿਓ ਗੱਲ। ਕੁਝ ਲੋਕ ਤੁਹਾਡਾ ਦੁੱਖ ਕਿੱਦਾਂ ਸੁਣਦੇ ਆ? ਹਾਂ, ਬੋਲੋ ਕੁਛ।
ਨਾ ਉਹਦੇ ਜਿੰਨਾ ਕੋਈ ਹਮਦਰਦੀ ਨਹੀਂ।
ਜਿਸ ਤਰ੍ਹਾਂ ਉਸ ਤੋਂ ਵੱਡਾ ਕੋਈ, ਤੁਹਾਡੇ ਜਾਣ ਤੋਂ ਬਾਅਦ ਉਹ ਤੁਹਾਡੇ ਤੇ ਹੱਸਦੇ ਆ। ਕਦੀ ਦੇਖੇ ਸਾਡੇ ਲੋਕ? ਹਾਂ, ਕਿਉਂ ਸੂਰਜ ਭਾਈ? ਸਾਡੀ ਜ਼ਿੰਦਗੀ 'ਚ ਇਹ ਅਨੁਭਵ ਹੁੰਦਾ। ਕੁਝ ਲੋਕ ਤੁਹਾਡਾ ਦੁੱਖ ਦਰਦ ਇਦਾਂ ਸੁਣਨਗੇ ਜਿਸ ਤਰ੍ਹਾਂ ਉਸ ਤੋਂ ਜ਼ਿਆਦਾ ਕੋਈ ਹਮਦਰਦ ਨਹੀਂ, ਪਰ ਤੁਹਾਡੀ ਪਿੱਠ ਪਿੱਛੇ ਉਹ ਹੱਸ ਹੱਸ ਕੇ ਦੂਜਿਆਂ ਨੂੰ ਕੀ ਕਰਨਗੇ? ਦੱਸਣਗੇ। ਹੁਣ ਆਈ ਨਾ ਜਾਨ ਅਗਲੀ ਕੀ ਹੋਣ ਲੱਗਾ ਨਾ ਪਤਾ, ਹੁਣ ਹੱਸਣਗੇ ਉਹ। ਇਸ ਲਈ ਆਪਣੀ ਜ਼ਿੰਦਗੀ ਦੀਆਂ ਕੁਝ ਦੁੱਖ ਤਕਲੀਫਾਂ ਹੁੰਦੀਆਂ ਗੁੱਝੀਆਂ ਜਿਹੀਆਂ। ਕਿੱਦਾਂ ਦੀਆਂ? ਇੱਕ ਤਾਂ ਹੋ ਗਿਆ ਵੀ ਵੱਖੀ ਪੀੜ ਹੋਣ ਦੀ, ਸਿਰ ਪੀੜ ਹੋਣ ਦੀ ਗੱਲ ਨਹੀਂ ਨਾ ਕਰਦੇ, ਪੈਸੇ ਗਵਾਚ ਗਏ, ਉਹ ਛੱਡੋ। ਕੁਝ ਜ਼ਿੰਦਗੀ ਦੇ ਕੁਝ ਗਹਿਰੇ ਜ਼ਖਮ ਹੁੰਦੇ, ਉਹ ਹਰ ਕਿਸੇ ਨੂੰ, ਇੱਕ ਕਿਸੇ ਨੇ ਬੜਾ ਸੋਹਣਾ ਲਾਈਨਾਂ ਲਿਖਿਆ ਹੈ, ਕਹਿੰਦਾ ਕਿ ਦੁਨੀਆ ਲੂਣ ਪਾਈ ਫਿਰਦੀ ਜੇਬ 'ਚ, ਹਰ ਕਿਸੇ ਨੂੰ ਜ਼ਖਮ ਨਾ ਦਿਖਾਇਓ, ਹਰ ਕਿਸੇ ਨੂੰ ਜ਼ਖਮ ਦਿਖਾਉਣ ਨਾ ਬਹਿ ਜਾਇਆ ਕਰੋ। ਤੁਹਾਡੀ ਜ਼ਿੰਦਗੀ ਦਾ ਦੁੱਖ ਤਕਲੀਫ ਉਹਨੂੰ ਦੱਸੋ ਜਿਹਨੂੰ ਤੁਸੀਂ ਪਰਖਿਆ ਹੈ ਕਿ ਇਹ ਮੇਰੀ ਤਕਲੀਫ ਨੂੰ ਆਪਣੀ ਤਕਲੀਫ ਕੀ ਆ, ਸਮਝਣ ਵਾਲਾ ਆ। ਕੁਝ ਸਮਝ ਲੱਗੀ ਗੱਲ? ਇਹ ਇੱਕ ਬਹੁਤ ਇੱਕ ਗਹਿਰਾ ਲੈਸਨ ਤੁਹਾਨੂੰ ਦੱਸ ਰਿਹਾ।
ਆਪਣੀ ਜ਼ਿੰਦਗੀ ਦੀਆਂ ਕੋਈ ਦੁੱਖ ਤਕਲੀਫਾਂ ਸਿਰਫ ਕਿਹਨੂੰ ਦੱਸੋ? ਸਿਰਫ ਇਹ ਉਸ ਇੱਕ ਦੋ ਵਿਅਕਤੀ ਨੂੰ ਦੱਸੋ ਜਿਹੜਾ ਤੁਹਾਡੀ ਤਕਲੀਫ ਨੂੰ ਕੀ ਸਮਝਦਾ ਹੈ? ਆਪਣੀ ਸਮਝਦਾ ਹੈ। ਤੁਹਾਡੇ ਪਿੱਛੇ ਉਹ ਜਾਨ ਮਾਰਦੇ, ਉਹਨੂੰ ਦੱਸੋ। ਬਾਕੀ ਕੋਈ ਪੁੱਛਦਾ ਹੈ ਨਾ, ਹੋਰ ਸਭ ਠੀਕ ਠਾਕ? ਉਹਨੂੰ ਕਹੋ ਠੀਕ ਆ, ਤੇਰੇ ਲਈ ਠੀਕ ਆ, ਤੇਰੇ ਵਾਸਤੇ ਸਭ ਕੁਝ ਕੀ ਹੈ, ਠੀਕ। ਉਹ 10 ਮਿੰਟ ਬੈਠਾ, ਹੋਰ ਸੁਣਾਓ ਫਿਰ, ਕੀ ਦੱਸਾਂ, ਬਸ ਜੋ ਸ਼ੁਰੂ ਹੁੰਦੀ ਰਹੀ, ਫਿਰ ਸਾਰਾ ਕੁਝ ਉਹਨੂੰ ਦੱਸ ਕੇ ਫਿਰ ਉਹਨੂੰ ਤੋਰਨਾ। ਸੋ ਸਭ ਤੋਂ ਵੱਡੀ ਚੀਜ਼ ਕੀ ਆ? ਇੱਕ ਵਿਸ਼ਵਾਸੀ ਔਰ ਇੱਕ ਗੈਰ ਵਿਸ਼ਵਾਸੀ, ਇਹਨਾਂ ਦੇ ਵਿੱਚ ਇੱਕ ਜ਼ਮੀਨ ਔਰ ਅਸਮਾਨ ਦਾ ਕੀ ਆ ਫਰਕ ਹੈ। ਇੱਕ ਵਿਸ਼ਵਾਸੀ ਦੇ ਜੀਵਨ ਦੀ ਸਭ ਤੋਂ ਵੱਡੀ ਤਾਕਤ ਪਤਾ ਕੀ ਆ? ਕਿ ਮੈਨੂੰ ਹਿੱਤ ਦੀਆਂ ਗੱਲਾਂ ਮਨੁੱਖ ਤੋਂ ਤਸੱਲੀ ਪਾਉਣ ਵਾਸਤੇ, ਦਲੇਰੀ ਪਾਉਣ ਵਾਸਤੇ, ਸੰਤੁਸ਼ਟੀ ਪਾਉਣ ਲਈ, ਹਿੰਮਤ ਪਾਉਣ ਲਈ ਮੈਨੂੰ ਸੰਸਾਰ ਦੀਆਂ ਜਾਂ ਮਨੁੱਖ ਦੇ ਮੂੰਹ ਤੋਂ ਹਿੱਤ ਦੀਆਂ ਗੱਲਾਂ ਦੀ ਜ਼ਰੂਰਤ ਨਹੀਂ। ਹਿੱਤ ਦੀਆਂ ਗੱਲਾਂ ਦੀ ਜ਼ਰੂਰਤ ਕਦੋਂ ਹੁੰਦੀ ਹੈ? ਹੌਸਲੇ ਦੀ ਕਦੋਂ ਜ਼ਰੂਰਤ ਹੁੰਦੀ? ਜਦੋਂ ਹਿੰਮਤ ਕੀ ਹੋ ਰਹੀ ਹੁੰਦੀ ਹੈ? ਟੁੱਟ ਰਹੀ ਹੁੰਦੀ ਆ ਜਾਂ ਟੁੱਟ ਚੁੱਕੀ ਹੁੰਦੀ ਹੈ। ਜਦੋਂ ਹਿੰਮਤ ਕੀ ਹੋ ਚੁੱਕੀ ਹੁੰਦੀ ਹੈ? ਟੁੱਟ ਚੁੱਕੀ ਹੁੰਦੀ ਹੈ। ਇੱਕ ਤੁਸੀਂ ਪੜ੍ਹ ਕੇ ਦੇਖੋ ਵਚਨ, ਲੂਕਾ ਦੀ ਅੰਜੀਲ, ਉਸ ਦਾ 8ਵਾਂ ਅਧਿਆਇ, ਲੂਕਾ 8 ਅਧਿਆਇ, ਉਸ ਦਾ 49 ਵਚਨ ਤੋਂ, 49 ਔਰ 50।
ਉਹ ਅਜੇ
ਹਾਂਜੀ।
ਉਹ ਅਜੇ ਬੋਲਦਾ ਹੀ ਸੀ ਕਿ ਸਮਾਜ ਦੇ ਸਰਦਾਰ ਦੇ ਘਰੋਂ ਕਿਸੇ ਆਣ ਕੇ ਕਿਹਾ, ਭਈ ਤੇਰੀ ਧੀ ਮਰ ਗਈ, ਗੁਰੂ ਨੂੰ ਖੇਚਲ ਨਾ ਦੇ। ਪਰ ਯਿਸੂ ਨੇ ਸੁਣ
ਜੈਰੂਸ ਜੋ ਆ, ਯੀਸ਼ੂ ਮਸੀਹ ਦੇ ਕੋਲ ਆਇਆ। ਕਾਹਦੇ ਵਾਸਤੇ ਆਇਆ? ਲੜਕੀ ਲਗਭਗ ਮਰਨ ਵਾਲੀ ਹੈ, ਯੀਸ਼ੂ ਮਸੀਹ ਦੇ ਕੋਲ ਆਇਆ। ਇੱਧਰ ਯੀਸ਼ੂ ਮਸੀਹ ਖੜਾ ਹੈ ਸਾਹਮਣੇ, ਪਿੱਛੋਂ ਘਰੋਂ ਸੁਨੇਹਾ ਆ ਗਿਆ। ਕੀ ਸੁਨੇਹਾ ਆਇਆ? ਕਿ ਗੁਰੂ ਨੂੰ ਹੁਣ ਖੇਚਲ, ਹੁਣ ਨਹੀਂ ਕੋਈ ਫਾਇਦਾ, ਹੁਣ ਤੇ ਖੇਚਲ ਹੀ ਆ, ਫਾਇਦਾ ਕੋਈ ਨਹੀਂ, ਤੇਰੀ ਕੁੜੀ ਹੁਣ ਕੀ ਚੁੱਕੀ ਆ? ਮਰ ਚੁੱਕੀ। ਇੱਕ ਪਾਸੇ ਸੰਸਾਰ ਕੀ ਬੋਲ ਰਿਹਾ ਹੈ? ਹੁਣ ਕੁਛ ਨਹੀਂ ਹੋ ਸਕਦਾ। ਦੂਸਰੀ ਤਰਫ ਪ੍ਰਭੂ ਯੀਸ਼ੂ ਮਸੀਹ ਖੜਾ ਹੈ, ਉਹ ਕੀ ਬੋਲ ਰਿਹਾ ਹੈ?
ਪਰ ਯਿਸੂ ਨੇ ਸੁਣ ਕੇ ਅੱਗੋਂ ਉਹਨੂੰ ਆਖਿਆ, ਨਾ ਡਰ, ਕੇਵਲ ਨਿਹਚਾ ਕਰ ਤਾਂ ਉਹ ਬਚ ਜਾਵੇਗੀ।
ਹੁਣ ਸੋਚ ਕੇ ਦੇਖੋ, ਇੱਕ ਤਰਫ ਪ੍ਰਭੂ ਕਹਿ ਰਿਹਾ ਕਿ ਡਰਨਾ ਕੋਈ ਗੱਲ ਨਹੀਂ, ਬੈਠਾ ਨਾ ਮੈਂ, ਕੋਈ ਚਿੰਤਾ ਨਾ ਕਰ। ਦੂਸਰੇ ਪਾਸੇ ਮਨੁੱਖ ਕੀ ਬੋਲ ਰਿਹਾ?
ਮਰ ਗਈ ਹੈ।
ਹੁਣ ਕੋਈ ਫਾਇਦਾ ਨਹੀਂ।
ਇੱਧਰ ਤੋਂ ਜੈਰੁਸ ਦੀ ਕੁੜੀ ਆ ਨਾ, ਪਰ ਸਾਡੀ ਜ਼ਿੰਦਗੀ 'ਚ ਹਾਲਾਤ ਬਣ ਜਾਂਦੇ ਆ। ਕਈ ਵਾਰੀ ਸਾਡੀ ਆਸ ਹੁੰਦੀ ਆ, ਸੰਸਾਰ ਕਹਿੰਦਾ ਖਤਮ ਆ ਹੁਣ, ਹੁਣ ਕੋਈ ਫਾਇਦਾ ਨਹੀਂ। ਕਿੰਨਿਆਂ ਨੇ ਪ੍ਰਾਰਥਨਾ ਕਰਨਾ ਕਿਉਂ ਬੰਦ ਕਰ ਦਿੱਤਾ? ਕਿਉਂ ਵਚਨ ਪੜ੍ਹਨਾ ਬੰਦ ਕਰ ਦਿੱਤਾ? ਕਿਉਂ ਉਹਨਾਂ ਨੇ ਹਿੰਮਤ ਲੜਨਾ ਛੱਡ ਦਿੱਤਾ? ਕਿਉਂਕਿ ਆਸ ਖਤਮ ਹੋ ਗਈ। ਸ਼ੈਤਾਨ ਨੇ ਇਸ ਗੱਲ ਤੇ ਮਨਵਾ ਲਿਆ ਕਿ ਹੁਣ ਤੈਨੂੰ ਕੋਈ ਫਾਇਦਾ ਨਹੀਂ ਆ, ਹੁਣ ਤੇਰਾ ਕੁਝ ਵੀ ਹੋ ਨਹੀਂ ਸਕਦਾ। ਜ਼ਿੰਦਗੀ ਇਹੋ ਜਿਹੇ ਹਾਲਾਤਾਂ 'ਚ ਆ ਜਾਂਦੀ ਆ ਕਿ ਕੋਈ ਸਾਨੂੰ ਇਸ ਗੱਲ 'ਚ ਐਗਰੀ ਕਰ ਲੈਂਦਾ ਕਿ ਹੁਣ ਕੁਝ ਵੀ ਹੋਣ ਵਾਲਾ ਨਹੀਂ ਹੈ। ਪਰ ਉਸ ਵਕਤ ਪ੍ਰਭੂ ਯੀਸ਼ੂ ਮਸੀਹ ਕੀ ਬੋਲਦਾ? ਨਾ ਡਰ, ਕੇਵਲ ਨਿਹਚਾ ਕਰ, ਬਚ ਜਾਏਗੀ। ਜਿੱਥੇ ਸੰਸਾਰ ਤੈਨੂੰ ਇਹ ਅਹਿਸਾਸ ਕਰਵਾਉਣ 'ਚ ਜੁਟਿਆ ਹੋਇਆ ਹੈ ਨਾ ਕਿ ਹੁਣ ਕੁਛ ਨਹੀਂ ਹੋ ਸਕਦਾ, ਕਿਉਂਕਿ ਇੱਕ ਸਮਾਂ ਹੁੰਦਾ ਹੈ ਸਾਡੇ ਮਸੀਹੀ ਜੀਵਨ 'ਚ, ਸਾਡੇ ਅੰਦਰ ਇੱਕ ਜਲਨ ਹੁੰਦੀ ਹੈ, ਸਾਡੇ ਅੰਦਰ ਇੱਕ ਪੂਰਾ ਜੋਸ਼ ਨਾਲ ਭਰੇ ਹੁੰਦੇ, ਅਸੀਂ ਤਾਂ Jai want ਜੀਵਨ ਜੀਵਾਂਗੇ ਹੀ ਜੀਵਾਂਗੇ, ਅਸੀਂ ਤਾਂ ਖੁਦਾ ਲਈ ਕੁਛ ਕਰਾਂਗੇ ਹੀ ਕਰਾਂਗੇ। ਪਰ ਸੰਸਾਰ ਦੀਆਂ ਚਿੰਤਾਵਾਂ, ਸੰਸਾਰ ਦੇ ਉਲਝਣਾਂ, ਸੰਸਾਰ ਦੇ ਝਮੇਲਿਆਂ ਦੇ ਵਿੱਚ ਪੈ ਪੈ ਕੇ ਇੱਕ ਦਿਨ ਫਿਰ ਕੀ ਆ ਜਾਂਦਾ? ਫਿਰ ਅਸੀਂ ਕੀ ਸੋਚਦੇ ਹਾਂ ਕਿ ਦਫਾ ਕਰ ਯਾਰ, ਮਾੜਾ ਮੋਟਾ ਦੇਖ ਲਓ ਜੋ। ਅਸੀਂ ਇਸ ਗੱਲ 'ਚ ਮੰਨ ਜਾਂਦੇ ਕਿ ਹੁਣ ਉਹ ਚੀਜ਼ ਹੋ ਨਹੀਂ ਸਕਦੀ ਜਿਹੜੀ ਅਸੀਂ ਕਿਸੇ ਸਮੇਂ ਕੀ ਕਰਦੇ। ਆਸ ਕੀ ਹੋ ਜਾਂਦੀ ਹੈ? ਖਤਮ ਹੋ ਜਾਂਦੀ ਹੈ। ਪਰ ਉਸੇ ਸਮੇਂ ਇੱਕ ਕੌਣ ਖੜਾ ਲੱਗੇ, ਕੀ ਬੋਲ ਰਿਹਾ? ਨਾ ਡਰ, ਕੇਵਲ ਕੀ ਕਰ? ਵਿਸ਼ਵਾਸ ਕਰ ਤੇ ਕੀ ਹੋ ਜਾਏਗੀ? ਬਚ ਜਾਊਗੀ। ਹੁਣ ਇਹ ਜੈਰੁਸ ਨੇ ਦੇਖਣਾ ਕਿ ਉਹਨੇ ਕਿਹਦੀ ਉਹਦੀ ਗੱਲ ਨੂੰ ਸਵੀਕਾਰਨਾ ਕਿ ਜਾਂ ਪ੍ਰਭੂ ਦੀ। ਔਰ ਅੱਗੇ ਜਦੋਂ ਅਸੀਂ ਦੇਖਦੇ, ਜਦੋਂ ਯੀਸ਼ੂ ਮਸੀਹ ਉਸਦੇ ਘਰ ਵਿੱਚ ਗਿਆ ਔਰ ਯੀਸ਼ੂ ਮਸੀਹ ਨੇ ਕੀ ਬੋਲਿਆ ਕਿ ਕੁੜੀ ਜਿਹੜੀ ਆ ਉਹ ਮਰੀ ਹੋਈ ਨਹੀਂ ਆ, ਬਲਕਿ ਉਹ ਕੀ ਆ? ਸੁੱਤੀ ਆ। ਔਰ ਯੀਸ਼ੂ ਮਸੀਹ ਨੇ ਜਦੋਂ ਇਹ ਬੋਲਿਆ ਨਾ, ਤਾਂ ਉੱਥੇ ਲਿਖਿਆ ਆ, ਲਿਖਿਆ 53 ਚ ਲਿਖਿਆ, ਤਾਂ ਉਹ ਉਸ ਉੱਤੇ ਹੱਸਣ ਲੱਗੇ। ਹੁਣ ਤੁਸੀਂ ਸੋਚ ਕੇ ਦੇਖੋ, ਇਹ ਕਿੱਦਾਂ ਦਾ ਰੋਣਾ ਹੋਊ ਇਹਨਾਂ ਦਾ ਜਿਹੜੇ ਮਿੰਟ 'ਚ ਕੀ ਹੋਣ ਲੱਗੇ ਹੈਂ। ਇਹ ਕਿੰਨਾ ਕੁ ਦਿਲੋਂ ਰੋਣ ਡੇ ਸੀ ਜੈਰੁਸ ਦੇ ਸਾਹਮਣੇ? ਹਾਂ, ਕਿੰਨਾ ਕੁ ਦਿਲੋਂ ਰੋਣ ਡੇ? ਸੋਚੋ, ਮਿੰਟ 'ਚ ਹਾਸਾ ਨਿਕਲ ਗਿਆ। ਤੂੰ ਤੇ ਹੁਣੇ ਰੋਣ ਡਿਆ, ਤੇਰੇ ਤੇ ਵੈਣ ਆ ਉੱਥੋਂ ਹੀ ਪਿੱਛੇ। ਹਾਂ, ਇੰਨੀ ਤੇਜ਼ ਤੋਂ ਵੈਨ ਨਹੀਂ ਜਾਂਦੀ ਜਿੰਨੇ ਉੱਚੀ, ਜਿੰਨੇ ਤੇਰੇ ਕੀ ਪੈਣ ਡੇ। ਹਾਂ, ਸੋਚ ਲਓ। ਹੁਣ ਤੁਸੀਂ ਦੇਖ ਲਓ, ਕੋਈ ਮੋੜਵੇਂ ਮਕਾਨ ਹੁੰਦੀ ਤਾਂ ਉਹ 'ਚ ਹੱਸਦੇ ਘੜੂਕਾ ਹੱਸ ਹੱਸ, ਤੇ ਜਦੋਂ ਉਤਰਦਿਆਂ ਤੇ ਇਹੋ ਜਿਹੀਆਂ ਟੂਨਾਂ ਐਂ ਜਾਂਦੀਆਂ ਤਰੰਗਾਂ ਹੈਂ, ਵੇ ਤੂੰ ਕਿੱਥੇ ਚੱਲ ਗਿਆ। ਹਾਂ, ਸਮਝੇ ਨਾ? ਇਹ ਉੱਥੋਂ ਦੇ ਕੀ ਹੁੰਦਾ ਹੈ, ਸਮਝੇ ਨਾ?
ਹੁਣੇ ਘੜੁੱਕੇ 'ਚ ਤੇ ਕਾਹਦੀਆਂ ਆਵਾਜ਼ਾਂ ਆਉਂਦੀਆਂ ਸੀ? ਹੱਸਣ ਦੀਆਂ। ਤੇ ਗਲੀ 'ਚੋਂ, ਠੀਕ ਨੀ, ਕਿਹੜੀਆਂ ਆਵਾਜ਼ਾਂ? ਇਸ ਤਰ੍ਹਾਂ ਦਾ ਹੀ ਰੋਣਾ ਕਿੱਥੇ ਚੱਲਣ ਡਿਆ ਸੀ? ਜਾਇਰੁਸ ਦੇ ਘਰ। ਯੀਸ਼ੂ ਮਸੀਹ ਨੇ ਕਿਹਾ, ਕੁੜੀ ਸੁੱਤੀ ਆ, ਹੱਸਣ ਲੱਗ। ਜਿਹੜੀ ਗੱਲ ਸੁਣ ਕੇ ਖੁਸ਼ ਹੋਣਾ ਚਾਹੀਦਾ ਵੀ ਹੈਂ ਸੁੱਤੀ ਆ, ਅਸੀਂ ਤਾਂ ਸੋਚਿਆ, ਹੱਸਣ ਲੱਗ ਗਏ। ਯੀਸ਼ੂ ਮਸੀਹ ਨੇ ਇੱਕ ਸ਼ਬਦ ਵੀ ਉਹਨਾਂ ਨੂੰ ਕੀ ਨਹੀਂ ਕੀਤਾ ਜਵਾਬ। ਉਹਨਾਂ ਨੇ, ਕੋਈ ਨਹੀਂ, ਆ ਜਿਹੜੇ ਪੀਲੇ ਪੀਲੇ ਦੰਦ ਤੁਹਾਡੇ ਨਿਕਲਣ ਡੇ ਨਾ, ਇਹ ਮੈਂ ਹੁਣੇ ਹੀ ਬੰਦ ਕਰਾਉਣਾ, ਖਲੋ ਜਾਓ ਜਰਾ। ਅਸੀਂ ਕੀ ਕਰਦੇ? ਅਸੀਂ ਗੁੱਸੇ 'ਚ ਆ ਜਾਂਦੇ। ਕੋਈ ਸਾਡੇ ਵਿਸ਼ਵਾਸ ਤੇ ਹੱਸਦਾ ਆ, ਕੋਈ ਸਾਡੀ ਆਤਮਿਕਤਾ ਤੇ ਹੱਸਦਾ, ਤੇ ਅਸੀਂ ਅਗਾੜੀ ਕੀ ਹੋ ਜਾਂਦੇ? ਅਸੀਂ ਅੱਗ ਬਬੂਲਾ ਹੋ ਜਾਂਦੇ। ਤੇਰੇ ਦੰਦ ਤੋੜੂੰਗਾ ਨਹੀਂ ਮੈਂ, ਤੇਰੇ ਦੰਦ ਹੁਣੇ ਕੀ ਕਰੂੰਗਾ ਮੈਂ? ਤੇਰੇ ਮੂੰਹ 'ਚ ਪਾਊਂਗਾ। ਕਿੱਦਾਂ? ਜਦੋਂ ਪ੍ਰਭੂ ਨੇ ਕਿਹਾ, ਕੁੜੀਏ ਉੱਠ ਜਾ, ਤੇ ਕੁੜੀ ਉਸ ਵੇਲੇ ਉੱਠ ਗਈ। ਜਦੋਂ ਕੁੜੀ ਬਾਹਰ ਗਈ ਹੋਊਗੀ, ਪ੍ਰਭੂ ਕਹਿੰਦਾ, ਹੁਣ ਹੱਸੋ। ਹੁਣੇ ਹੱਸਣ ਡੇ ਸੀ ਨਾ, ਹੁਣ ਹੱਸੋ। ਹਾਂ, ਮੂੰਹ ਕਿਸ ਤਰ੍ਹਾਂ ਬੰਦ ਕਰਨੇ ਸੰਸਾਰ ਦੇ ਆਪਾਂ? ਖੁਦਾ ਦੀ ਮਹਿਮਾ ਨੂੰ ਪ੍ਰਗਟ ਕਰਕੇ। ਅਸੀਂ ਮੂੰਹ ਕਿੱਦਾਂ ਬੰਦ ਕਰਦੇ? ਸੋਚੋ, ਅਸੀਂ ਕਿੱਦਾਂ ਕੋਸ਼ਿਸ਼ ਕਰਦੇ ਹਾਂ ਮੂੰਹ ਬੰਦ ਕਰਨ ਦੀ? ਇੱਟ ਦਾ ਜਵਾਬ ਇਸ ਤਰ੍ਹਾਂ ਨਹੀਂ। ਤੁਹਾਡਾ ਹਾਸਾ ਮੈਂ ਬੰਦ ਕਰੂੰਗਾ। ਕਿਸ ਤਰ੍ਹਾਂ? ਤੁਹਾਡੇ ਸਾਹਮਣੇ ਜਾਇਰੁਸ ਦੀ ਕੁੜੀ ਨੂੰ ਖੜਾ ਕਰਕੇ ਤੁਹਾਡਾ ਮੂੰਹ ਬੰਦ ਕਰੂੰਗਾ। ਅੱਜ ਜਦੋਂ ਅਸੀਂ ਗੱਲ ਕਰਦੇ ਨਾ, ਅਸੀਂ ਵੀ ਚੱਲਾਂਗੇ, ਅਸੀਂ ਵੀ ਖੁਦਾ ਦੇ ਵਚਨ ਤੇ ਖੜਾ, ਸੰਸਾਰ ਹੱਸਦਾ ਹੈ। ਕੀ ਕਰਦਾ ਸਾਡੇ ਤੇ? ਆ ਤੂੰ ਚੱਲੇਗਾ। ਜੇ ਤੁਸੀਂ ਕਹਿ ਦੋ ਮੈਂ ਵੀ ਅੱਜ ਤੋਂ 2.5 ਘੰਟੇ ਦੁਆ ਕਰੂੰਗਾ, ਕਈਆਂ ਦਾ ਹਾਸਾ ਨਿਕਲ ਜਾਣਾ। ਇੰਨੀ ਗੱਲ ਹੀ ਤੁਸੀਂ ਕਹਿ ਦੋ, ਕਈਆਂ ਦਾ ਕੀ ਨਿਕਲ ਜਾਣਾ? ਹਾਸਾ। ਤੁਹਾਡਾ ਆਪਣਾ ਹੀ ਨਿਕਲ ਜਾਣਾ। ਆ ਵੇਖ ਲਓ, ਨਿਕਲਿਆ ਕਿ ਨਹੀਂ? ਤੁਸੀਂ ਕਹੋ ਕਿ ਮੈਂ 2.5 ਘੰਟੇ ਦੁਆ ਕਰੂੰਗੀ, ਤੁਹਾਡਾ ਆਪਣਾ ਹਾਸਾ ਨਿਕਲ ਜਾਣਾ। ਕਿਉਂ? ਕਿਉਂਕਿ ਦਿਲ ਹੈ ਕਿ ਦਿਲ ਮੰਨਦਾ ਨਹੀਂ। ਤੂੰ 2.5 ਘੰਟੇ, ਹਾਸਾ ਹੀ ਨਿਕਲ ਜਾਂਦਾ। ਤੇਰਾ ਹਾਸਾ ਕਿਉਂ ਨਿਕਲਣ ਡਿਆ? ਤੂੰ ਕਹਿ ਨਾ ਕਿ ਮੈਂ ਕਰੂੰਗਾ 2.5 ਘੰਟੇ। ਹਾਂ, ਸਭ ਤੋਂ ਪਹਿਲਾਂ ਤਾਂ ਸ਼ੈਤਾਨ ਦਾ ਹਾਸਾ ਨਿਕਲ ਜਾਂਦਾ। ਉਹ ਵੀ ਹੱਸ ਹੱਸ ਲੇਟ ਲੇਟ ਕੇ ਕਹਿੰਦਾ, ਇੰਨੇ 2.5 ਘੰਟੇ ਤੋਂ ਆ ਗਏ। ਇਹ 2.5 ਮਿੰਟ ਤੇ ਨਹੀਂ ਸੋਚਣ ਡਿਆ, ਗਲਤੀ ਨਾਲ 2.5 ਘੰਟੇ ਤੇ ਨਹੀਂ ਨਿਕਲਣ ਡਿਆ ਮੂੰਹੋਂ। ਭਰਾ, 2.5 ਘੰਟੇ 100 ਕਿੰਨੇ ਮਿੰਟ ਹੁੰਦੇ? 180 ਮਿੰਟ ਹੁੰਦੇ ਹੀ ਉਹ 'ਚ। 180 ਹੁੰਦੇ ਕਿ ਕਿੰਨੇ? 150। ਕਿੰਨੇ ਮਿੰਟ ਹੁੰਦੇ ਈ? 150 ਮਿੰਟ ਹੁੰਦੇ ਹੀ। ਸੋਚ ਲਾ, ਹਾਸਾ ਨਿਕਲ ਜਾਂਦਾ ਸਾਡਾ ਆਪਣਾ ਹੀ, ਕਿਸੇ ਨੇ ਤਾਂ ਕੀ ਕਰਨਾ। ਸੋ ਇਹ ਹਾਸੇ ਕਿਸ ਤਰ੍ਹਾਂ ਬੰਦ ਕਰਨੇ ਅਸੀਂ? ਸੋਚੋ, ਹਾਂ, ਸੋਚ ਕੇ ਦੇਖੋ। ਮੰਨ ਲਓ ਚੈਂਚਲ ਕਹੇ ਕਿ ਮੈਂ 2.5 ਘੰਟੇ ਦੁਆ ਕਰੂੰਗਾ ਤੇ ਸਾਰਾ ਦਾ ਹਾਸਾ ਨਿਕਲ ਗਿਆ। ਹੁਣ ਚੈਂਚਲ ਨੇ ਸਾਰਾ ਦਾ ਹਾਸਾ ਕਿੱਦਾਂ ਬੰਦ ਕਰਨਾ? ਇਹ ਦੋ ਤਰੀਕੇ ਆ। ਇੱਕ ਤਾਂ ਉਧਰੋਂ ਮੂੰਗਲਾ ਫੜ ਕੇ ਲਿਆ ਸਕਦਾ, ਤੈਨੂੰ ਮੈਂ ਹਸਾਉਣਾ ਖਲੋ ਜਾ। ਤੇ ਦੂਜਾ, ਇਹ ਉਹਦੇ ਸਾਹਮਣੇ ਰੋਜ਼ 2.5 ਘੰਟੇ ਦੁਆ ਕਰੂਗਾ ਤੇ ਹਾਸਾ ਆਪੇ ਕੀ ਹੋ ਜਾਣਾ।
ਸਮਝੇ ਨਾ? ਸੋ ਥੋੜ੍ਹਾ ਵਿਸ਼ਾ ਮੇਰੇ ਖਿਆਲ ਨਾਲ ਅਸੀਂ ਭਟਕ ਗਏ ਹਾਂ। ਸੋ ਸਭ ਤੋਂ ਵੱਡੀ ਚੀਜ਼ ਕੀ ਆ ਕਿ ਸੰਸਾਰ ਨੇ ਕਿਹੜੀਆਂ ਗੱਲਾਂ ਕੀਤੀਆਂ ਜੈਰੁਸ ਨਾਲ? ਹਿੰਮਤ ਵਧਾਉਣ ਵਾਲੀਆਂ ਨਹੀਂ, ਬਲਕਿ ਹਿੰਮਤ ਤੋੜਨ ਵਾਲੀਆਂ। ਪਰ ਯੀਸ਼ੂ ਮਸੀਹ ਨੇ ਕਿਹੜੀਆਂ ਗੱਲਾਂ ਕੀਤੀਆਂ? ਹਿੱਤ ਦੀਆਂ ਗੱਲਾਂ। ਨਾ ਡਰ, ਮੈਂ ਜਦੋਂ ਤੱਕ ਤੈਨੂੰ ਨਜ਼ਰ ਆ ਰਿਹਾ ਨਾ, ਉਦੋਂ ਤੱਕ ਤਾਂ ਤੈਨੂੰ ਡਰਨ ਦੀ ਜ਼ਰੂਰਤ ਨਹੀਂ ਹੈ। ਸੰਸਾਰ ਨੇ ਜੱਕੀ ਨਾਲ ਕਿੱਦਾਂ ਦੀਆਂ ਗੱਲਾਂ ਕੀਤੀਆਂ? ਹਾਂਜੀ, ਸੋਚੋ ਕਿੱਦਾਂ ਦੀਆਂ? ਲੱਤਾਂ ਖਿੱਚਣ ਵਾਲੀਆਂ ਕਿ ਉੱਚਾ ਚੁੱਕਣ ਵਾਲੀਆਂ? ਪਰ ਪ੍ਰਭੂ ਯੀਸ਼ੂ ਮਸੀਹ ਨੇ ਕਿਹੜੀ ਗੱਲ ਕੀਤੀ? ਹਾਂਜੀ, ਹਿੱਤ ਦੀ ਗੱਲ। ਅੱਜ ਇਸ ਘਰ 'ਚ ਕੀ ਆਈ ਆ? ਮੁਕਤੀ ਆਈ ਹੈ। ਅੱਜ ਤੋਂ ਤੂੰ ਵੀ ਕੀ ਆ? ਅਬਰਾਹਮ ਦਾ ਕੀ ਆ? ਹਮੇਸ਼ਾ ਆਪਣੇ ਆਪ ਨੂੰ ਉਸ ਰੂਪ 'ਚ ਵੇਖੋ ਜਿਸ ਰੂਪ 'ਚ ਖੁਦਾ ਨੇ ਤੁਹਾਨੂੰ ਡਿਕਲੇਅਰ ਕਰ ਦਿੱਤਾ, ਜੋ ਖੁਦਾ ਨੇ ਘੋਸ਼ਣਾ ਕਰ ਦਿੱਤੀ ਹੈ। ਕੀ ਕਰਤੀ ਹੈ? ਜੋ ਖੁਦਾ ਨੇ ਅਨਾਉਂਸਮੈਂਟ ਕਰ ਦਿੱਤੀ ਕਿ ਤੂੰ ਸਵਰਗ ਦੀ ਪਰਜਾ ਹੈ, ਤੂੰ ਮੇਰਾ ਹੈ। ਸਵਰਗ ਨੇ ਅਨਾਉਂਸ ਕਰ ਦਿੱਤਾ, ਤੂੰ ਕੀ ਹੈ? ਸੋਚ ਕੇ ਦੇਖੋ, ਤੂੰ ਕਿਹਦਾ ਹੈ? ਤੂੰ ਮੇਰਾ ਹੈ, ਤੂੰ ਸਵਰਗ ਦਾ ਹੈ। ਉਸ ਤੋਂ ਬਾਅਦ ਸੰਸਾਰ ਕੀ ਬੋਲਦਾ ਹੈ ਕਿ ਇਸ ਚੀਜ਼ ਦੇ ਉੱਤੇ ਕਦੀ ਵੀ ਧਿਆਨ ਨਾ ਦਿਓ। ਇਸ ਲਈ ਸੰਸਾਰ ਦੀ ਤਰ੍ਹਾਂ ਰੋਣਾ ਅਸੀਂ ਕੀ ਕਰਨਾ ਹੈ? ਬੰਦ ਕਰਨਾ ਹੈ। ਸਾਨੂੰ ਹਿੰਮਤ ਪਾਉਣ ਲਈ ਸੰਸਾਰ ਤੋਂ ਤਸੱਲੀ ਦੀਆਂ ਗੱਲਾਂ ਸੁਣਨ ਦੀ ਜ਼ਰੂਰਤ ਨਹੀਂ ਆ। ਕਈ ਵਾਰੀ ਕੀ ਹੁੰਦਾ, ਕੋਈ ਚਾਰ ਰਿਸ਼ਤੇਦਾਰ ਆਏ, ਸਾਨੂੰ ਸੜੀਆਂ ਭੁੱਜੀਆਂ ਗੱਲਾਂ ਕਰਕੇ ਚਲੇ ਗਏ, ਤਾਂ ਅਸੀਂ ਕੀ ਕਰਦੇ ਹਾਂ? ਕਿੰਨਾ ਕਲਪ ਜਾਂਦੇ ਹਾਂ, ਖਿਝ ਜਾਂਦੇ ਹਾਂ। ਅਸੀਂ ਦੇਖਦੇ ਹਾਂ ਕਿ ਯਾਰ ਜਿਨ੍ਹਾਂ ਤੋਂ ਮੈਨੂੰ ਹਿੰਮਤ ਪਾਉਣ ਦੀ ਆਸ ਸੀ, ਉਹ ਹਿੰਮਤ ਮੇਰੀ ਕੀ ਕਰ ਰਹੇ ਆ? ਤੋੜ ਰਹੇ ਆ। ਤੇ ਸੋਚ ਕੇ ਦੇਖੋ, ਅਯੂਬ ਜਿਸ ਸਮੇਂ ਫੋੜਿਆਂ ਨਾਲ ਮਰ ਰਿਹਾ, ਉਹਨੂੰ ਸਭ ਤੋਂ ਵੱਧ ਉਮੀਦ ਕੀ ਸੀਗੀ? ਕੌਣ ਹਿੰਮਤ ਦੇਵੇਗਾ ਮੈਨੂੰ ਇਸ ਸਮੇਂ? ਉਸ ਦੀ ਪਤਨੀ। ਉਹ ਕੀ ਬੋਲ ਰਹੀ? ਕਹਿੰਦੀ, ਮਰ ਜਾ। ਪਰਮੇਸ਼ਰ ਨੂੰ ਫਿਟਕਾਰ ਤੇ ਕੀ ਹੋ ਜਾ? ਮਰ ਜਾ। ਹੁਣ ਤੂੰ ਧਰਤੀ ਤੇ ਸਿਰਫ ਇੱਕ ਕੀ ਆ? ਇੱਕ ਬੋਝ ਤੋਂ ਵੱਧ ਕੁਛ ਨਹੀਂ ਹੈ ਤੂੰ, ਤੂੰ ਮਰ ਜਾ। ਸੋਚ ਕੇ ਦੇਖੋ ਵਿਅਕਤੀ ਦੀ ਹਾਲਤ, ਜਿਹਦੀ ਪਤਨੀ ਉਹਨੂੰ ਬੋਲ ਰਹੀ ਕਿ ਤੂੰ ਕੀ ਹੋ ਜਾ? ਮਰ ਜਾ। ਇਸ ਪ੍ਰਕਾਰ ਦੇ ਹਾਲਾਤ 'ਚ ਪਰਮੇਸ਼ਰ ਲੈ ਕੇ ਆਉਂਦਾ ਇੱਕ ਵਿਸ਼ਵਾਸੀ ਕਿ ਕੀ ਤੂੰ ਸੰਸਾਰ ਤੋਂ ਹੀ ਹਿੰਮਤ ਪਾਉਣ ਵਾਲਾ ਆ ਜਾਂ ਤੂੰ ਪਰਮੇਸ਼ਰ ਤੋਂ ਹਿੰਮਤ ਪਾਉਣ ਵਾਲਾ ਆ? ਇਸ ਗੱਲ ਦੀ ਖੁਦਾ ਕੀ ਕਰੇਗਾ? ਜਾਂਚ ਕਰੇਗਾ। ਇਸ ਕਰਕੇ ਜਿਸ ਤਰ੍ਹਾਂ ਬੋਆਸ ਨੇ ਰੂਥ ਤੋਂ ਕੀ ਪਾਇਆ? ਧੀਰਜ ਪਾਇਆ, ਹਿੱਤ ਦੀਆਂ ਗੱਲਾਂ ਦੇ ਦੁਆਰਾ, ਇਸ ਪ੍ਰਕਾਰ ਇੱਕ ਵਿਸ਼ਵਾਸੀ ਨੇ ਕਿਹਦੇ ਤੋਂ ਹਿੰਮਤ ਪਾਉਣਾ ਸਿੱਖਣਾ ਹੈ? ਹਾਂਜੀ, ਕਿਹਦੇ ਤੋਂ? ਉਸ ਪਰਮੇਸ਼ਰ ਤੋਂ।
ਇਸ ਲਈ ਜੇ ਤੁਹਾਡਾ ਮਨ ਟੁੱਟਾ ਹੋਇਆ ਹੈ, ਜੇ ਤੁਹਾਡੀ ਆਤਮਾ ਟੁੱਟੀ ਹੋਈ ਹੈ, ਜੇ ਤੁਹਾਨੂੰ ਹਨੇਰੇ ਤੋਂ ਛੁੱਟ ਕੁਛ ਨਜ਼ਰ ਨਹੀਂ ਆ ਰਿਹਾ, ਤਾਂ ਕਿਸੇ ਮਨੁੱਖ ਦਾ ਇੰਤਜ਼ਾਰ ਨਾ ਕਰੋ ਕਿ ਕੋਈ ਆ ਕੇ ਮੇਰੇ ਨਾਲ ਹਿੱਤ ਦੀਆਂ ਗੱਲਾਂ ਕਰੇ ਤੇ ਮੈਨੂੰ ਕੀ ਦੇਵੇ, ਬਲਕਿ ਕਿਹਦੇ ਚਰਨਾਂ 'ਚ ਆ ਜਾਓ? ਉਸ ਪਰਮੇਸ਼ਰ ਦੇ ਚਰਨਾਂ 'ਚ ਆ ਜਾਓ, ਉਸ ਖੁਦਾ ਦੀ ਉਪਸਥਿਤੀ 'ਚ ਆ ਜਾਓ। ਕਿਉਂ? ਕਿਉਂਕਿ ਇਹ ਜੋ ਐਡਵਾਂਟੇਜ, ਇਹ ਜਿਹੜੀ ਸਹੂਲਤ ਸਾਡੇ ਕੋਲ ਹੈ ਨਾ, ਇਹ ਸਹੂਲਤ ਦੁਨੀਆ ਦਾ ਕਿਸੇ ਵਿਅਕਤੀ ਕੋਲ ਨਹੀਂ ਹੈ। ਪ੍ਰਭੂ ਯੀਸ਼ੂ ਮਸੀਹ ਦਾ ਨਾਮ ਅਗਰ ਤੁਹਾਡੀ ਜ਼ੁਬਾਨ ਤੇ ਆ, ਤੁਹਾਡੇ ਜੀਵਨ 'ਚ ਆ, ਤੇ ਸਮਝ ਲਓ ਸਵਰਗ ਤੁਹਾਡੇ ਵਾਸਤੇ ਖੁੱਲ੍ਹਾ ਹੋਇਆ ਹੈ, ਤੁਹਾਨੂੰ ਤਸੱਲੀ ਦੇਣ ਲਈ, ਤੁਹਾਨੂੰ ਧੀਰਜ ਦੇਣ ਲਈ। ਕੌਣ ਅੱਗੇ ਆਏਗਾ? ਉਹ ਪਰਮੇਸ਼ਰ ਅੱਗੇ ਆਏਗਾ, ਉਹ ਸ੍ਰਿਸ਼ਟੀਕਰਤਾ ਪਰਮੇਸ਼ਰ। ਇੱਕ ਪੱਥਰ ਦੀ ਮੂਰਤੀ ਵਾਲਾ ਪੱਥਰ ਦੇ ਅੱਗੇ ਖੜਾ ਹੋ ਕੇ ਉਮੀਦ ਕਰਦਾ ਕਿ ਮੈਨੂੰ ਥੋੜ੍ਹੀ ਕੀ ਮਿਲ ਜੇ, ਧੀਰਜ ਮਿਲ ਜੇ। ਉਹ ਥੋੜ੍ਹੀ ਜਿਹੀ ਆਪਣਾ ਪਾਠ ਪੂਜਾ ਨਾਲ ਕੀ ਕੋਸ਼ਿਸ਼ ਕਰਦਾ ਕਿ ਮੈਨੂੰ ਕੀ ਮਿਲ ਜੇ, ਇੱਕ ਧੀਰਜ ਮਿਲ ਜੇ ਮੈਨੂੰ। ਪਰ ਸੋਚ ਕੇ ਦੇਖੋ, ਅਸੀਂ ਉਹ ਲੋਕ ਹਾਂ, ਅਸੀਂ ਉਹ ਵਿਅਕਤੀ ਹਾਂ ਜਿਨ੍ਹਾਂ ਨੂੰ ਧੀਰਜ ਦੇਣ ਲਈ ਕੌਣ ਅੱਗੇ ਆਉਂਦਾ ਹੈ? ਸਰਵ ਸ਼ਕਤੀਮਾਨ ਪਰਮੇਸ਼ਰ ਅੱਗੇ ਆਉਂਦਾ ਹੈ। ਔਰ ਜਿਹਨੂੰ ਪਰਮੇਸ਼ਰ ਧੀਰਜ ਦੇਣ ਲਈ ਅੱਗੇ ਆਉਂਦਾ ਹੈ, ਉਹਦੇ ਧੀਰਜ ਨੂੰ ਦੁਨੀਆ ਕਦੀ ਵੀ ਤੋੜ ਨਹੀਂ ਸਕਦੀ। ਕੁਛ ਸਮਝ ਲੱਗਾ? ਕੀ ਸਮਝ ਆਇਆ? ਬੋਲੋ। ਕਿਉਂ ਸੂਰਜ ਜੀ? ਹਾਂਜੀ, ਕਰੋ ਬਿਆਨ ਥੋੜ੍ਹਾ ਜਿਹਾ, ਕੀ ਸਿੱਖਿਆ ਆਪਾਂ?
ਇਹ ਪਰਮੇਸ਼ਰ ਦਾ ਚਰਨਾਂ ਪਰਮੇਸ਼ਰ ਸਾਡੇ ਤੇਰੇ ਦੀਆਂ ਗੱਲਾਂ ਕਰਦਾ ਹੈ।
ਹਾਂਜੀ, ਹਿੱਤ ਦੀਆਂ ਗੱਲਾਂ ਕੌਣ ਕਰੇਗਾ ਤੁਹਾਡੇ ਨਾਲ? ਪਰਮੇਸ਼ਰ ਕਰੇਗਾ। ਕਦੋਂ? ਜਦੋਂ ਅਸੀਂ ਖੁਦਾ ਦੇ ਚਰਨਾਂ 'ਚ ਆਵਾਂਗੇ। ਇਸ ਲਈ ਮਨੁੱਖਾਂ ਦੇ ਅੱਗੇ ਰੋਣੇ ਕੀ ਕਰਨੇ ਅਸੀਂ ਬੰਦ ਕਰੋ। ਕਦੀ ਕਿਸੇ ਨੂੰ ਫੋਨ ਲਾ ਕੇ ਆ ਵੇਲਾ ਇੱਦਾਂ ਹੋ ਗਿਆ, ਫਲਾਣ ਹੋ ਗਿਆ, ਢਮਕਾਣ ਹੋ ਗਿਆ, ਮੈਂ ਕੀ ਕਰਾਂ। ਕਦੀ ਕਿਸੇ ਮਨੁੱਖ ਨੂੰ, ਕਦੀ ਕਿਸੇ ਨੂੰ, ਕਦੀ ਦੋਸਤ ਨੂੰ, ਕਦੀ ਰਿਸ਼ਤੇਦਾਰ ਨੂੰ, ਬਸ ਮੈਨੂੰ ਕੋਈ ਕੀ ਦੇ ਦੇ, ਥੋੜ੍ਹੀ ਜਿਹੀ ਕੀ ਦੇ ਦੇ, ਤਸੱਲੀ ਦੇ ਦੇ। ਦੇਖੋ, ਇੱਕ ਮਨੁੱਖ ਜਿਹੜਾ ਹੈ ਨਾ, ਉਹ ਕੀ ਕਰ ਸਕਦਾ? ਗੱਲਾਂ ਬਾਤਾਂ ਦੇ ਨਾਲ ਤੁਹਾਨੂੰ ਕੋਈ ਵੀ ਕੀ ਕਰ ਸਕਦਾ, ਤਸੱਲੀ ਦੇ ਸਕਦਾ। ਪਰ ਅਗਰ ਤੁਹਾਨੂੰ ਅੰਦਰ ਤੋਂ ਅਗਰ ਸਥਿਰ ਕੋਈ ਕਰ ਸਕਦਾ ਹੈ, ਉਹ ਪਰਮੇਸ਼ਰ ਹੈ। ਉਹ ਕੌਣ ਹੈ? ਪਰਮੇਸ਼ਰ। ਇਸ ਲਈ ਇਹ ਵੀ ਲੋਕ ਹਿੱਤ ਦੀਆਂ ਹੀ ਗੱਲਾਂ ਕਰਨ ਆਏ ਨਾ ਯਾਇਰੁਸ ਦੇ ਘਰ, ਜਿਹੜੇ ਕੀ ਹੋਣ ਲੱਗ ਗਏ ਆ? ਹੱਸਣ ਲੱਗ ਗਏ। ਜਿਹੜੇ ਕੀ ਕਰ ਰਹੇ? ਹੱਸਣ ਨਿਕਲ ਗਏ। ਕਿਉਂ? ਸੋਚ ਕੇ ਦੇਖੋ, ਪ੍ਰਭੂ ਯੀਸ਼ੂ ਮਸੀਹ ਨੇ ਜੋ ਬੋਲਿਆ, ਨਾ ਡਰ, ਸਿਰਫ ਵਿਸ਼ਵਾਸ ਕਰ, ਮੈਂ ਕਿੱਥੇ ਹਾਂ? ਤੇਰੇ ਨਾਲ ਹੀ ਆ, ਕੋਈ ਗੱਲ ਨਹੀਂ। ਸੋ ਉਹ ਸਿਰਫ ਬੋਲਦਾ ਨਹੀਂ ਆ, ਬਲਕਿ ਕਰਕੇ ਵੀ ਕੀ ਕਰਦਾ? ਦਿਖਾਉਂਦਾ ਹੈ। ਉਹ ਸਿਰਫ ਬੋਲਣ ਵਾਲਾ ਨਹੀਂ ਆ, ਬਲਕਿ ਆਪਣੇ ਬੋਲ ਨੂੰ ਸਾਡੇ ਜੀਵਨ ਦੇ ਵਿੱਚ ਕੀ ਵੀ ਕਰਨ ਦੀ ਸਮਰੱਥ ਰੱਖਦਾ ਹੈ, ਪੂਰਾ ਕਰਨ ਦੀ ਕੀ ਵੀ ਰੱਖਦਾ ਹੈ, ਸਮਰੱਥ ਰੱਖਦਾ ਹੈ।
ਇਸ ਲਈ ਕੀ ਕਰਨਾ ਅਸੀਂ? ਇਸ ਗੱਲ ਨੂੰ ਸਮਝਣਾ ਹੈ ਕਿ ਮੇਰੇ ਨਾਲ ਹਿੱਤ ਦੀਆਂ ਗੱਲਾਂ ਕਰਨ ਵਾਸਤੇ ਕੌਣ ਤਿਆਰ ਹੈ? ਉਹ ਖੁਦਾ। ਸੋ ਇਸ ਲਈ ਮੈਂ ਉਹਦੇ ਚਰਨਾਂ 'ਚ ਆਊਂਗਾ, ਉਹਨੂੰ ਆਪਣਾ ਦੁੱਖ, ਤਕਲੀਫ, ਜੋ ਵੀ ਮੇਰੇ ਜੀਵਨ 'ਚ ਹੈ, ਉਹ ਉਹਨੂੰ ਮੈਂ ਦੱਸੂੰਗਾ। ਔਰ ਪਰਮੇਸ਼ਰ ਅੱਜ ਵੀ ਕੀ ਹੈ, ਆਪਣੇ ਵਚਨ ਦੇ ਦੁਆਰਾ, ਆਪਣੇ ਆਤਮਾ ਦੇ ਦੁਆਰਾ ਕੀ ਕਰਦਾ? ਸਾਡੇ ਨਾਲ ਗੱਲਬਾਤ ਕਰਦਾ ਹੈ। ਇਸ ਲਈ ਖੁਦਾ ਅਗਰ ਦੋ ਸ਼ਬਦ ਵੀ ਸਾਡੇ ਨਾਲ ਤਸੱਲੀ ਦੇ ਬੋਲਦੇ ਨਾ, ਉਹ ਦੋ ਸ਼ਬਦ ਵੀ ਕੀ ਹੋ ਜਾਂਦੇ ਆ? ਸਾਨੂੰ ਸਾਮਰਥ ਦੇਣ ਲਈ ਕੀ ਹੋ ਜਾਂਦੇ? ਕਾਫੀ ਹੋ ਜਾਂਦੇ ਆ। ਪ੍ਰਾਰਥਨਾ ਕਰਾਂਗੇ ਅਸੀਂ। ਆ ਮੋਬਾਈਲ ਲੈ ਲਓ ਜਿੰਨਾ ਜਿੰਨਾ।